ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਦੇ ਆਖਰੀ ਦਿਨ ਵੱਖ-ਵੱਖ ਪਿੰਡਾਂ ਵਿੱਚ ਰੋਡ ਸ਼ੋਅ ਕੱਢੇ ਗਏ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਦੇਵ ਸਿੰਘ ਟਿਵਾਣਾ ਬੰਮਣਾ ਜ਼ੋਨ ਤੋਂ ਚੋਣ ਲੜ ਰਹੇ ਹਨ ਅਤੇ ਮਨਜੀਤ ਸਿੰਘ ਦਾਨੀਪੁਰ ਦਾਨੀਪੁਰ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਹਨ। ਅੱਜ ਵੱਡੇ ਕਾਫਲੇ ਦੇ ਗੱਡੀਆਂ ਦੇ ਨਾਲ ਵੱਖ-ਵੱਖ ਪਿੰਡਾਂ ਵਿੱਚ, ਜਿਵੇਂ ਕਿ ਕੁਲਬੁਰਛਾ, ਕਾਦਰਾਬਾਦ, ਤਰਖਾਨ ਮਾਜਰਾ, ਖਾਨਪੁਰ, ਫਤਿਹ ਮਾਜਰੀ, ਗਾਜੀਪੁਰ, ਕਾਨਗੜ੍ਹ, ਗਾਜ਼ੀਆਬਾਦ, ਬੰਮਣਾ ਤੋਂ ਹੁੰਦੇ ਬੱਲਮਗੜ੍ਹ ਵੀ ਪਿੰਡ ਵਿੱਚ ਜਾ ਕੇ ਰੋਡ ਸ਼ੋਅ ਸਮਾਪਤ ਕੀਤਾ ਗਿਆ। ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਗੁਰਦੇਵ ਸਿੰਘ ਟਿਵਾਣਾ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਪਿੰਡ-ਪਿੰਡ ਵਿੱਚ ਲੋਕੀ ਟਿਵਾਣਾ ਦੀ ਜਿੱਤ ਵੱਡੀ ਲੀਡ ਨਾਲ ਹੋਏਗੀ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿਵੇਂ ਗੱਡੀਆਂ ਦੇ ਕਾਫਲਾ ਪਿੰਡਾਂ ਵਿੱਚ ਗੁਜ਼ਰ ਰਿਹਾ ਹੈ ਅਤੇ ਲੋਕ ਕਿਵੇਂ ਸਵਾਗਤ ਕਰਦੇ ਨਜ਼ਰ ਆਏ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਦੇਵ ਸਿੰਘ ਟਿਵਾਣਾ ਅਤੇ ਮਨਜੀਤ ਸਿੰਘ ਨੇ ਦਾਨੀਪੁਰ ਨੇ ਕਿਹਾ ਕਿ ਸਾਨੂੰ ਪੂਰਾ ਰਿਸਪੌਂਸ ਮਿਲ ਰਿਹਾ ਹੈ, ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਆ ਅਤੇ ਸਾਡਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਜੀ ਸਰ।
ਅੱਜ ਚੁਣਾਵ ਪ੍ਰਚਾਰ ਲਾਸਟ ਦਿਨ ਹੈ, ਕੀ ਕਹਿਣਾ ਚਾਹੁੰਦੇ, ਕਿ ਰਿਸਪੌਂਸ ਕਿਵੇਂ ਮਿਲ ਰਿਹਾ ਹੈ?
ਸਰ, ਬਹੁਤ ਮਤਲਬ ਰਿਸਪੌਂਸ, ਬਹੁਤ ਅੱਛਾ ਰਿਸਪੌਂਸ ਹੈ। ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਨਾਗਰਿਕ, ਹਰ ਇੱਕ ਵੋਟਰ, ਜਿਹੜੇ ਬਜ਼ੁਰਗ ਨੇ ਉਹ ਮੈਨੂੰ ਆਪਦਾ ਪੁੱਤ ਸਮਝ ਰਹੇ ਨੇ ਤੇ ਜਿਹੜੇ ਜਿਹੜੇ ਨੌਜਵਾਨ ਨੇ ਉਹ ਮੈਨੂੰ ਆਪਣਾ ਭਰਾ ਸਮਝ ਰਹੇ ਨੇ, ਮਾਵਾਂ ਮੈਨੂੰ ਆਪਣਾ ਪੁੱਤ ਸਮਝ ਰਹੀਆਂ ਨੇ। ਤੇ ਅੱਜ ਮਤਲਬ ਸਾਨੂੰ ਉਮੀਦ ਨਹੀਂ ਸੀਗੀ ਵੀ ਐਡਾ ਵੱਡਾ ਕਾਫਲਾ ਹੋ ਜਾਊਗਾ ਤੇ ਮੈਂ ਤਾਂ ਸਿਰਫ ਲਿਖ ਕੇ ਹੀ ਪਾਇਆ ਸੀਗਾ ਵੀ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋ। ਅੱਜ ਸੈਂਕੜੇ ਗੱਡੀਆਂ ਮ- ਲੈ ਕੇ ਲੋਕ ਆਪ ਮੁਹਾਰੇ ਪਹੁੰਚੇ ਨੇ। ਕਿਸੇ ਨੂੰ ਕੋਈ ਖਰਚਾ ਨਹੀਂ ਦਿੱਤਾ ਗਿਆ, ਕੋਈ ਇਹ ਨਹੀਂ ਵੀ ਕੋਈ ਕਿਰਾਏ ਤੇ ਭੀੜ ਲਿਆਂਦੀ ਹੋਈ ਹੈ, ਜਿਵੇਂ ਦੂਜੀਆਂ ਪਾਰਟੀਆਂ ਨੇ ਬਾਹਰੋਂ ਦੂਜੀਆਂ ਸਟੇਟਾਂ ਤੋਂ ਅ, ਭਾੜੇ ਦੇ ਟੱਟੂ ਲਿਆਂਦੇ ਹੋਏ ਨੇ। ਇਹ ਸਾਰੇ ਸਾਨੂੰ ਪਿਆਰ ਕਰਨ ਵਾਲੇ ਸਾਡੇ ਉਹ ਲੋਕ ਨੇ ਜਿਨ੍ਹਾਂ ਦੇ ਅਸੀਂ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਰਹੇ ਹਾਂ, ਜਿਹੜੇ ਸਾਨੂੰ ਭਰਾਵਾਂ ਵਾਂਗੂ ਸਮਝਦੇ ਨੇ, ਸਾਨੂੰ ਆਪਣੇ ਧੀਆਂ ਪੁੱਤਾਂ ਵਾਂਗੂ ਸਮਝਦੇ ਨੇ ਜੀ।
ਜ਼ਿਲ੍ਹਾ ਪ੍ਰੀਸ਼ਦ ਕਿਹੜੇ ਕਿਹੜੇ ਪਿੰਡ ਤੁਹਾਨੂੰ ਆਉਂਦੇ ਆ?
ਸਰ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬੰਮਣਾ ਜ਼ੋਨ ਪੈਂਦਾ ਤੇ ਬੰਮਣਾ ਜ਼ੋਨ ਦੇ ਵਿੱਚ ਸੈਂਤੀ ਪਿੰਡ ਪੈਂਦੇ ਨੇ ਤੇ ਅੱਜ ਉਹਨਾਂ ਸੈਂਤੀ ਪਿੰਡਾਂ ਦੇ ਵਿੱਚ ਪ- ਅ, ਜਿਹੜਾ ਹੈਗਾ ਇਹ ਚੁਣਾਵ ਦਾ ਪ੍ਰਚਾਰ ਦਾ ਲਾਸਟ ਦਿਨ ਹੈ ਤੇ ਅੱਜ ਉਹਨਾਂ ਤੱਕ ਅਸੀਂ ਕੱਲੇ ਕੱਲੇ ਪਿੰਡ ਤੱਕ ਅਸੀਂ ਅੱਜ ਅਪਰੋਚ ਕਰਾਂਗੇ।
ਬਹੁਤ ਵਧੀਆ ਮਿਲਦਾ ਜੀ, ਇਮਾਨਦਾਰੀ ਨਾਲ ਰਿਸਪੌਂਸ ਮਿਲਦਾ ਪਿਆ ਜੀ। ਇਮਾਨਦਾਰੀ, ਇਮਾਨਦਾਰ ਪਾਰਟੀ ਹੈ। ਪਾਰਟੀ ਦੇ ਕਾਰਜ ਵੇਖ ਕੇ, ਕੰਮ ਵੇਖ ਕੇ ਲੋਕਾਂ ਨੇ ਸਾਡੇ 'ਚ ਬਹੁਤ ਉਤਸ਼ਾਹ ਹੈ ਜੀ। ਇਹ ਮੇਰੇ ਪੰਦਰਾਂ ਨੰਬਰ ਜ਼ੋਨ ਪਿੰਡ ਦਾਨੀਪੁਰ ਦਾ, ਇਹ ਮੇਰੇ ਪਿੰਡ ਦਾਨੀਪੁਰ ਦੇ ਵਿੱਚ ਪੈਂਦਾ ਜੀ, ਅਚਰਾਲ ਪਿੰਡ ਆ ਜੀ। ਇਹ ਮੇਰੇ ਮਾਮਿਆਂ ਦਾ ਪਿੰਡ ਹੈ। ਇਹ ਪਿੰਡ ਦੇ ਵਿੱਚ ਮੈਨੂੰ ਪਚਾਨਵੇਂ ਪਰਸੈਂਟ ਵੋਟ ਪੈਣੀ ਜੀ ਘੱਟੋ ਘੱਟ, ਤੇ ਬਾਕੀ ਸਾਰਾ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਦਾ ਹੈ। ਸਾਡਾ ਤੁਸੀਂ ਰੋਡ ਸ਼ੋਅ ਵੇਖ ਕੇ ਅੱਜ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਇਮਾਨਦਾਰੀ ਕੀ ਹੈ ਤੇ ਬੇਈਮਾਨਾ ਕੀ ਹੈ। ਮੈਂ ਹੁਣ ਤੱਕ, ਤੁਹਾਨੂੰ ਪਤਾ, ਮੈਂ ਅਕਾਲੀ ਪਾਰਟੀ 'ਚ ਰਿਹਾ, ਦੋ ਕੁ ਸਾਲ ਹੋਏ ਨੇ ਮੈਨੂੰ ਇੱਥੇ ਆਏ ਨੂੰ ਪਾਰਟੀ 'ਚ। ਜੋ ਮੈਨੂੰ ਉੱਥੇ ਪੰਜਾਹ ਸਾਲਾਂ 'ਚ ਨਹੀਂ ਮਿਲਿਆ, ਇੱਥੇ ਮੈਂ ਦੋ ਸਾਲਾਂ 'ਚ ਉਦੋਂ ਵੀ ਮੈਨੂੰ ਜ਼ਿਆਦਾ ਮਿਲ ਗਿਆ। ਇਮਾਨਦਾਰੀ ਦਾ ਮੁੱਲ ਪੈਂਦਾ ਜੀ, ਇਮਾਨਦਾਰੀ ਪਾਰਟੀ ਤੇ। ਮੈਂ ਇੱਥੇ ਇਹੀ ਬੇਨਤੀ ਕਰਦਾ ਵੀ ਇਮਾਨਦਾਰ ਲੋਕਾਂ ਦੇ ਮਗਰ ਲੱਗੋ, ਜਿਵੇਂ ਸਾਡਾ ਟਿਵਾਣਾ ਸਾਹਿਬ ਨੇ, ਇਮਾਨਦਾਰ ਨੇ। ਜਿਵੇਂ ਇਹਨਾਂ ਦੇ ਕੋਲ ਸਾਰੇ ਲੋਕ ਕੰਮਾਂ ਵਾਸਤੇ ਆਉਂਦੇ ਨੇ, ਕੋਈ ਖਾਲੀ ਨਹੀਂ ਜਾਂਦਾ। ਜਿਵੇਂ ਕੋਈ ਆਉਂਦਾ ਉਸ ਲਈ ਖੁਸ਼ ਹੋ ਕੇ ਜਾਂਦਾ, ਕਿਸੇ ਵੀ ਕਾਰਜ 'ਚ ਮਰਜ਼ੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਜਿੱਦਣ ਦੇ ਇਹਨਾਂ ਦੇ ਨਾਲ ਤੁਰੇ ਆ, ਉਦਣ ਤੋਂ ਹੀ ਇਹਨਾਂ ਨੂੰ ਕਿਹਾ ਵੀ ਸਾਡੇ ਪਿੰਡ ਤੇ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਇੱਕ ਤੇ ਸੌ ਪਰਸੈਂਟ ਹੁੰਦਾ, ਇੱਕ ਸੌ ਇੱਕ ਪਰਸੈਂਟ ਇਹਨਾਂ ਨੂੰ ਜਿਤਾ ਕੇ ਹੀ ਇੱਥੋਂ ਭੇਜਾਂਗੇ। ਰਾਤ ਕਾਂਗਰਸ ਦੇ ਬੰਦੇ ਇੱਥੇ ਆਏ ਨੇ ਗੱਡੀਆਂ ਤੇ, ਇੱਥੇ ਤਰਲੇ ਕਰਦੇ ਫਿਰਦੇ ਸੀ ਵੀ ਸ਼ਰਾਬ ਦੀ ਲੈ ਲਓ, ਕੋਈ ਪੇਟੀ ਲੈ ਲਓ, ਕੋਈ ਬੋਤਲ ਲੈ ਲਓ, ਪਰ ਕਿਸੇ ਬੰਦੇ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ। ਅਸੀਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਵੀ ਕੀਤੀ, ਉਹਨਾਂ ਦੀ ਵੀਡੀਓ ਬਣਾਵਾਂਗੇ, ਪਰ ਨਿਕਲ ਗਏ ਸਾਡੇ ਹੱਥੋਂ। ਠੀਕ ਹੈ ਨਾ? ਜਿਹਨੂੰ ਨਹੀਂ ਹੈ ਉਹ ਇਸ ਤਰ੍ਹਾਂ ਕਰਦਾ। ਸਾਡੇ ਇਹਨਾਂ ਨੂੰ ਬਿਲਕੁਲ ਕੋਈ ਉਹ ਕਰਨ ਦੀ ਲੋੜ ਕੋਈ ਨਹੀਂ। ਸਾਡੇ ਪਿੰਡ ਦੇ ਵਿੱਚੋਂ ਇਹਨਾਂ ਨੂੰ ਪਹਿਲੇ ਦਿਨ ਹੀ ਕਹਿਤਾ ਸੀ ਵੀ ਇੱਥੋਂ ਤੁਹਾਨੂੰ ਫਿਕਰ ਕਰਨ ਦੀ ਲੋੜ ਕੋਈ ਨਹੀਂ, ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਦੋਵਾਂ ਨੂੰ ਇੱਥੋਂ ਅਸੀਂ ਭੇਜਾਂਗੇ।